ਕਿਸਾਨਾਂ ਦੀ ਪੱਕੀ ਕਣਕ ਦੀ ਫਸਲ ਦਾ ਹੋਣ ਲੱਗਿਆ ਭਾਰੀ ਨੁਕਸਾਨ। ਰੋਜ਼ਾਨਾ ਸੈਂਕੜੇ ਏਕੜ ਕਣਕ ਅੱਗ ਦੇ ਨਾਲ ਹੋਣ ਲੱਗੀ ਤਬਾਹ। ਇਸ ਅੱਗ ਲੱਗਣ ਪਿੱਛੇ ਕੀ ਕਿਸਾਨ ਜਾਂ ਫਿਰ ਪ੍ਰਸ਼ਾਸਨ ਕਿੰਨਾ ਕੁ ਜ਼ਿੰਮੇਵਾਰ? ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਹੋ, ਮੈਂ ਹਾਂ ਸੁਖਮਨ ਚੀਮਾ। ਤਾਂ ਕਣਕ ਜਿਉਂ-ਜਿਉਂ ਹਰੇ ਤੋਂ ਸੁਨਹਿਰੀ ਰੰਗ ਫੜਦੀ ਹੈ ਤਾਂ ਕਿਸਾਨਾਂ ਦੇ ਜਿਹੜੇ ਚਿਹਰੇ ਨੇ ਉਹ ਖਿੜਨੇ ਸ਼ੁਰੂ ਹੋ ਜਾਂਦੇ ਨੇ। ਤਾਂ ਜਦੋਂ ਸੁਨਹਿਰੀ ਹੁੰਦੀ ਆ, ਕਿਸਾਨਾਂ ਦੇ ਚਿਹਰੇ ਖਿੜਦੇ ਨੇ। ਜਦੋਂ ਉਧਰਲੇ ਪਾਸੇ ਸਰਕਾਰ ਵੀ ਇਹ ਗੱਲਾਂ ਕਹਿਣ ਲੱਗ ਜਾਂਦੀ ਆ ਕਿ ਅਸੀਂ ਮੰਡੀਆਂ ਦੇ ਵਿੱਚ ਪ੍ਰਬੰਧ, ਹਾਲਾਂਕਿ ਉਹ ਦੇਖਣੇ ਹੋਏ ਕਿ ਮੰਡੀਆਂ ਦੇ ਵਿੱਚ ਜਾ ਕੇ ਕਿਸਾਨ ਦੇਖਣਗੇ ਕਿ ਕਿਸ ਤਰੀਕੇ ਹੋਣਗੇ, ਪਰ ਸਰਕਾਰ ਨੇ ਕਹਿਤਾ ਸੀ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪਵੇਗਾ, ਮੰਡੀਆਂ 'ਚ ਜਾਣਗੇ, ਕਣਕ ਦੀ ਫਸਲ ਵਿਕੇਗੀ, ਨਾਲ ਦੀ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਇਹ ਗੱਲਾਂ ਸੁਣ ਕੇ ਜਿਹੜਾ ਕਿਸਾਨਾਂ ਨੂੰ ਕਿਤੇ ਸਕੂਨ ਵੀ ਮਿਲਦਾ ਸੀ ਕਿ ਜਿਹੜੇ ਉਮੀਦਾਂ ਲਾ ਕੇ 6 ਮਹੀਨਿਆਂ ਦੀ ਕਣਕ ਦੀ ਫਸਲ ਪਾਲੀ ਸੀ, ਉਹ ਸਾਰੀਆਂ ਉਮੀਦਾਂ ਪੂਰੀਆਂ ਹੋਣਗੀਆਂ। ਪਰ ਜਦੋਂ ਕੁਦਰਤ ਦਾ ਕਹਿਰ ਵਰਸਦਾ, ਤਾਂ ਜਦੋਂ ਪਹਿਲਾਂ ਕੁਝ ਦਿਨ ਪਹਿਲਾਂ ਬੱਦਲਬਾਈ ਹੁੰਦੀ ਹੈ, ਉਸ ਬੱਦਲਬਾਈ ਦੇ ਨਾਲ ਬਹੁਤੇ ਇਲਾਕਿਆਂ ਦੇ ਵਿੱਚ ਗੜੇਮਾਰੀ ਹੋ ਜਾਂਦੀ ਆ। ਖਾਸ ਤੌਰ ਤੇ ਮਾਨਸਾ ਇਲਾਕੇ ਦੇ ਵਿੱਚ, ਮਾਨਸਾ ਸੰਗਰੂਰ ਦੇ ਵਿੱਚ ਗੜੇਮਾਰੀ ਦੇ ਨਾਲ ਕਈ ਕਈ ਸੌ ਜਿਹੜੀ ਸੈਂਕੜੇ ਏਕੜ ਕਣਕਾਂ ਸਾਰਾ ਕੁਝ ਤਬਾਹ ਹੋ ਜਾਂਦਾ, ਜਿਹੜਾ ਸਾਰਾ ਕੁਝ ਬੱਲੀਆਂ ਟੁੱਟ ਕੇ ਗੜਿਆਂ ਦੇ ਨਾਲ ਹੇਠਾਂ ਗਿਰ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਕਿਸਾਨਾਂ ਦੇ ਉੱਪਰ ਦੋਹਰੀ ਮਾਰ ਉਦੋਂ ਪੈਣ ਲੱਗ ਜਾਂਦੀ ਆ ਜਦੋਂ ਜਿਹੜਾ ਸ਼ਾਰਟ ਸਰਕਟ ਦੇ ਨਾਲ ਭਿਆਨਕ ਅੱਗਾਂ ਪੰਜਾਬ ਦੇ ਵਿੱਚ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜਿਹੜੇ ਅੰਕੜੇ ਨੇ ਹੁਣ ਤਕਰੀਬਨ ਪੰਜਾਬ ਦੇ ਵਿੱਚ 1000 ਏਕੜ ਤੋਂ ਜ਼ਿਆਦਾ ਜਿਹੜੀ ਕਣਕ ਆ ਸ਼ਾਰਟ ਸਰਕਟ ਦੇ ਨਾਲ ਜਾਂ ਫਿਰ ਹੋਰ ਕਿਸੇ ਤਰੀਕੇ ਅੱਗ ਲੱਗੀ ਸੀ, ਅੱਗ ਲੱਗਣ ਦੇ ਨਾਲ ਤਬਾਹ ਹੋ ਚੁੱਕੀ ਆ। ਨਮੋਸ਼ੀ ਦੀਆਂ ਤਸਵੀਰਾਂ, ਜਿਹੜੇ ਖੇਤਾਂ ਦੇ ਵਿੱਚੋਂ ਭੰਗੜੇ ਪੈਣੇ ਸੀ, ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਆਉਣੀ ਸੀ ਕਿ 6 ਮਹੀਨਿਆਂ ਦੀ ਫਸਲ ਹੁਣ ਪੱਕ ਕੇ ਤਿਆਰ ਹੋ ਗਈ, ਤੇ ਉਸੇ ਖੇਤਾਂ ਦੇ ਵਿੱਚ ਹੁਣ ਕਿਸਾਨ ਭਾਵੁਕ ਹੁੰਦੇ ਨਜ਼ਰ ਆਏ ਨੇ, ਕਿਉਂਕਿ ਸੈਂਕੜੇ ਏਕੜ ਜਿਹੜੀ ਫਸਲ ਆ ਉਹ ਸਾਰੀ ਤਬਾਹ ਹੁੰਦੀ, ਰੋਜ਼ਾਨਾ ਸੈਂਕੜੇ ਏਕੜ ਤਬਾਹ ਹੁੰਦੀ ਆ। ਹੁਣ ਤੱਕ ਜਿਹੜਾ ਅੰਕੜਾ ਆਇਆ ਕਿ ਪੰਜਾਬ ਦੇ ਵਿੱਚ 1000 ਏਕੜ ਦੇ ਨਜ਼ਦੀਕ ਜਿਹੜੀ ਕਣਕ ਆ ਸੜ ਕੇ ਤਬਾਹ ਹੋ ਗਈ, ਤੇ ਉਸ ਤੋਂ ਵੀ ਜ਼ਿਆਦਾ ਜਿਹੜਾ ਕਣਕ ਦਾ ਨਾੜ, ਜਿੱਥੇ ਕਣਕ ਵੱਢ ਲਈ ਉਸ ਤੋਂ ਬਾਅਦ ਤੂੜੀ ਬਣਨੀ ਸੀ, ਉਹ ਨਾੜ ਬਹੁਤ ਜ਼ਿਆਦਾ ਅੱਗ ਦੇ ਨਾਲ ਤਬਾਹ ਹੋ ਚੁੱਕਿਆ। ਤਸਵੀਰਾਂ ਖਾਸ ਤੌਰ ਤੇ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਲਗਾਤਾਰ ਦੂਜੇ ਦਿਨ ਅੱਜ ਵੱਡਾ ਨੁਕਸਾਨ ਹੋਇਆ। ਪਿਛਲੇ ਕੱਲ ਵੀ ਜਿਹੜਾ ਵੱਡਾ ਨੁਕਸਾਨ ਹੁੰਦਾ, ਜਿਸ ਦੇ ਵਿੱਚ ਕਿ ਤਕਰੀਬਨ 200 ਏਕੜ ਕਣਕ ਨੂੰ ਅੱਗ ਲੱਗਦੀ ਆ, ਤੇ ਉਸ ਤੋਂ ਬਾਅਦ ਅੱਜ ਫਿਰ ਤੋਂ ਬੀਤੇ ਦਿਨ ਜਿਹੜਾ ਗੁਰੂ ਹਰਸਹਾਇ ਦੇ ਵਿੱਚ ਪਿੰਡ ਨਿਧਾਣਾ, ਮੋਤੀਵਾਲਾ, ਸਰੂਪੇਵਾਲਾ ਦੇ ਵਿੱਚ, ਇਹਨਾਂ ਤਿੰਨ ਪਿੰਡਾਂ ਦੇ ਵਿੱਚ ਤਕਰੀਬਨ 200 ਏਕੜ ਦੇ ਨਜ਼ਦੀਕ ਜਿਹੜੀ ਕਣਕ ਆ ਸੜ ਕੇ ਸੁਆਹ ਹੋ ਜਾਂਦੀ ਆ। ਕਿਸਾਨਾਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਂਦਾ, ਸਾਰੇ ਸੁਪਨੇ ਟੁੱਟ ਕੇ ਚਕਨਾਚੂਰ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਜਿਹੜਾ ਬਰਨਾਲਾ ਦੇ ਪਿੰਡ ਧਨੇਰ ਦੇ ਵਿੱਚ ਜਿਹੜੀ ਜੋ ਇਲੈਕਟ੍ਰੀਸਿਟੀ ਦੇ ਖੰਭੇ ਲੰਘ ਰਹੇ ਨੇ, ਬਿਜਲੀ ਦੀ ਲਾਈਨ ਲੰਘ ਰਹੀ ਸੀ, ਉੱਥੋਂ ਸ਼ਾਰਟ ਸਰਕਟ ਹੁੰਦਾ, ਉਹ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਜਾਂਦੀ ਆ ਤੇ ਉੱਥੇ ਵੀ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਤੇ ਫਿਰ ਮੁੜ ਰਿਪੀਟ ਹੁੰਦਾ ਅੱਜ ਗੁਰੂ ਹਰਸਹਾਇ ਦੇ ਵਿੱਚ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਦੇ ਵਿੱਚ, ਜਿੱਥੇ ਕਿ ਪਿੰਡ ਮਿਸ਼ਰੀ ਵਾਲਾ, ਕੋਰ ਸਿੰਘ ਵਾਲਾ ਤੇ ਦਿਲਾਰਾਮ ਦੇ ਵਿੱਚ ਮੁੜ ਤੋਂ ਵੱਡਾ ਨੁਕਸਾਨ ਹੋਇਆ ਤੇ ਇਸੇ ਨੁਕਸਾਨ ਦੇ ਪਿੱਛੇ ਆਖਰ ਜ਼ਿੰਮੇਵਾਰ ਕੌਣ ਆ? ਕਿਉਂਕਿ ਬੀਤੇ ਦਿਨ ਗੁਰੂ ਹਰਸਹਾਇ ਦੇ ਵਿੱਚ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸ ਹੁੰਦੀ ਆ, ਜਿਸ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ ਉਦੋਂ ਤਾਂ ਪ੍ਰਸ਼ਾਸਨ ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਆ ਜਾਂਦਾ, ਸਾਡੇ ਤੇ ਪਰਚੇ ਪਾ ਜਾਂਦਾ, ਜਾਣੀ ਕਿ ਸਿੱਧੇ ਤੌਰ ਤੇ ਐਸਡੀਐਮ ਦੀ ਕਿਸਾਨਾਂ ਦੇ ਨਾਲ ਬਹਿਸ ਹੋ ਜਾਂਦੀ ਹੈ।
ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ। 5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਦੇ ਆਪਾਂ ਨਾ, ਦੇਰੀ ਯੂਜ਼ ਨਹੀਂ ਕਰਦੇ ਨੇ ਆਪਾਂ ਇਸ ਵਾਰ। ਦੇਰੀ ਨਹੀਂ ਕਰਾਂਗੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ।
ਮਾਰੀ ਗਿਆ ਜੀ। ਮੇਰੇ ਕੋਲ 5 ਕਿੱਲੇ,
ਜੋ
ਠੇਕੇ ਤੇ ਜ਼ਮੀਨ
ਇੱਕ ਮਿੰਟ, ਇੱਕ ਮਿੰਟ, ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ 5 ਕਿੱਲੇ ਦੇ ਵਿੱਚੋਂ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ। 3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ,
ਪਟਵਾਰੀ ਸਾਹਿਬ ਨੇ
ਮੈਡਮ ਚਾਵਲਾ ਦੇ ਹੱਥ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ 66 ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ।
ਉਦੋਂ ਫੇਰ ਗੈੜ ਆ ਗਈ।
ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਬਿਲਾਂ
ਤਾਂ ਬੀਤੇ ਕੱਲ ਦੀ ਤੁਸੀਂ ਤਸਵੀਰ ਦੇਖਿਆ ਕਿ ਕਿਸ ਤਰੀਕੇ ਕਿਸਾਨਾਂ ਦੀ ਐਸਡੀਐਮ ਦੇ ਨਾਲ ਬਹਿਸ ਹੋਈ ਤੇ ਉਸ ਤੋਂ ਬਾਅਦ ਕੁਝ ਨਾਮੋਸ਼ੀ ਦੀਆਂ ਤਸਵੀਰਾਂ ਵੀ ਜਿਹੜੀਆਂ ਪੰਜਾਬ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਨਿਕਲ ਕੇ ਆਈਆਂ, ਜਿੱਥੇ ਕਿ ਜਿਹੜਾ ਇੱਕ ਮਾਲਵੇ ਦਾ ਕਿਸਾਨ ਹੈ ਜਿਸ ਦੀ ਕਿ ਤਕਰੀਬਨ 2.5 ਏਕੜ ਜ਼ਮੀਨ ਹੁੰਦੀ ਆ, ਉਹ ਸਾਰੀ ਜਿਹੜੀ ਕਣਕ ਬੀਜੀ ਹੁੰਦੀ ਆ, ਕਣਕ ਹਰੇ ਤੋਂ ਸੁਨਹਿਰੀ ਹੋਈ ਹੁੰਦੀ ਆ, ਚਿਹਰੇ ਤੇ ਖੁਸ਼ੀ ਹੁੰਦੀ ਆ ਕਿ ਘਰ ਦਾ 100 ਕੰਮਕਾਰ ਹੋਵੇਗਾ, ਪਰ ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ ਤਾਂ ਫਿਰ ਜਿਹੜੇ ਟਰੈਕਟਰ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦਾ ਉਸੇ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਹੈ।
ਬਈ ਰੋਣ ਨਾਲ ਤਾਂ ਕੋਈ ਨਹੀਂ ਯਾਰ, ਕੋਈ ਚੱਕਰ ਨਹੀਂ ਤੂੰ ਯਾਰ।
ਖਾਤਾ ਨੰਬਰ ਟਾਈਪ ਕਰਕੇ ਪਾ ਦੀ ਬਾਈ ਦਾ ਖਾਤਾ ਨੰਬਰ ਪਾ ਦੀ, ਖਾਤੇ 'ਚ ਪਾ ਦੇਣਗੇ ਲੋਕ।
ਆਹ ਹਾਲ ਆ ਜ਼ਿਮੀਂਦਾਰ ਦਾ। ਤੁਸੀਂ ਕਹਿ ਰਹੇ ਨੇ ਨਾ, ਸਾਨੂੰ ਵੀ ਖੜਿਆਂ ਨੂੰ ਆਉਂਦਾ ਹੈਗਾ ਵੀ ਜਿਹੜੀ ਉਹਦੀ ਕਿਰਤ ਸੀਗੀ ਉਹ ਗਈ, ਵੀ ਸਾਡੇ ਤੋਂ ਵੀ ਬੋਲਣ ਲੱਗਿਆ ਆਉਂਦਾ ਹੈਗਾ ਨਾ। ਨੰਬਰ ਦੇਵਾਂਗੇ ਯਾਰ, ਜਿੰਨਾ ਹੋ ਸਕਦਾ ਸ਼ੇਅਰ ਕਰੋ, ਜਿੰਨੀ ਹੋ ਸਕਦੀ ਆ ਹਨਾ। ਵੀ ਆਹ ਹਾਲ ਆ, ਜ਼ਿਮੀਂਦਾਰ ਇੱਥੇ ਆ ਕੇ ਮਰ ਜਾਂਦਾ ਹੈਗਾ, ਵੀ ਸਾਡੇ ਆਪਦੇ ਰੋਣ ਨਿਕਲਦਾ ਹੈਗਾ ਇੱਥੇ।
ਤਾਂ ਤਸਵੀਰ ਤੁਸੀਂ ਉਹ ਵੀ ਦੇਖੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਦਾ ਦੁੱਖ ਜਿਹੜਾ ਦੇਖਿਆ ਨਹੀਂ ਜਾਂਦਾ। ਚਿਹਰਾ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਾਵੁਕ ਹੋਇਆ ਕਿ ਜਿਹੜੀ ਫਸਲ ਤੇ 100 ਉਮੀਦਾਂ ਸੀ, ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਆ? ਜੇ ਇੰਨੇ ਜ਼ਿਆਦਾ ਸ਼ਾਰਟ ਸਰਕਟ ਹੋ ਰਹੇ ਨੇ, ਕੀ ਇਸ ਦੇ ਪਿੱਛੇ ਜਿਹੜਾ ਬਿਜਲੀ ਮਹਿਕਮਾ, ਕੀ ਉਸ ਤੋਂ ਪਹਿਲਾਂ ਜਿਹੜਾ ਬਿਜਲੀ ਦੇ ਖੰਭਿਆਂ ਦੇ ਉੱਪਰ ਜਿੱਥੇ ਕਿਤੇ ਤਾਰਾਂ ਦੀ ਸਪਲਾਈ ਢਿੱਲੀ ਆ, ਉਹ ਟਾਈਟ ਕਰਨੀ ਚਾਹੀਦੀ ਸੀ, ਟਾਈਟ ਤਾਰਾਂ ਦੀ ਕਸਾਈ, ਜਾਂ ਫਿਰ ਜੇ ਕਿਤੇ ਕੋਈ ਨਜ਼ਦੀਕੀ ਦਰਖਤ ਖਹਿੰਦਾ ਜਾਂ ਕੁਝ ਹੋਰ ਖਹਿੰਦਾ, ਕਿ ਉਹ ਜਿਹੜਾ ਉਸ ਦਾ ਪ੍ਰਬੰਧ ਸਹੀ ਪਹਿਲਾਂ ਕਿਉਂ ਨਹੀਂ ਹੋਇਆ? ਤੇ ਇਸ ਦੇ ਪਿੱਛੇ ਬਹੁਤ ਕੁਝ ਜ਼ਿੰਮੇਵਾਰ ਆ। ਤੇ ਅਜਿਹੀ ਇੱਕ ਤਸਵੀਰ ਹੈ, ਉਹ ਵੀ ਬੀਤੇ ਦਿਨ ਨਿਕਲ ਕੇ ਸਾਹਮਣੇ ਹੈ, ਜਿੱਥੇ ਕਿ ਇੱਕ ਜਦੋਂ ਕਣਕ ਨੂੰ ਅੱਗ ਲੱਗ ਜਾਂਦੀ ਹੈ ਤਾਂ ਫਿਰ ਇੱਕ ਬੇਵਸ ਹੋਇਆ ਪਿਓ ਭਾਵੁਕ ਹੋ ਕੇ ਰੋਣ ਲੱਗ ਜਾਂਦਾ ਤੇ ਉਸ ਦੀ ਜਿਹੜੀ ਧੀ ਆ, ਉਹ ਇਹ ਕਹਿ ਕੇ ਚੁੱਪ ਕਰਾਉਂਦੀ ਆ ਕਿ ਜਿੱਥੇ ਬਹੁਤ ਕੁਝ ਝੱਲ ਲਿਆ, ਉਹ ਜਿਹੜਾ ਹੁਣ ਹੋਇਆ ਇਹ ਵੀ ਝੱਲਾਂਗੇ। ਪਰ ਕਿਸਾਨ ਨੂੰ ਪਤਾ ਕਿ ਕਿਸ ਤਰੀਕੇ ਬੀਤੀ ਆ, ਅਗਲੀ ਫਸਲ ਤੇ ਜਿਹੜਾ ਖਰਚਾ ਉਹ ਕਿੱਥੋਂ ਹੋਣਾ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਕਿਸਾਨ ਭਾਵੁਕ ਹੋਇਆ।
ਕਿੰਨੇ ਕਿੱਲੇ ਮੱਚੀ ਬਾਈ?
ਇਹਦੇ 2 ਕਿੱਲੇ ਸੀ ਬਾਈ, ਇਹੀ 2 ਕਿੱਲੇ ਕਣਕ ਦੇ ਸੀ। ਰਾਜਾ ਬਾਈ ਇਹ ਮੰਡੀ ਤੋਂ ਵੈਸੇ ਇਹਨਾਂ ਦਾ ਬਜ਼ੁਰਗ ਵੀ ਜਾਣੀ ਬਾਹਰ ਹੱਥ ਤੋਂ ਵੱਢਿਆ ਹੋਇਆ, ਗਰੀਬ ਪਰਿਵਾਰ ਆ।
ਉਹ ਨਹੀਂ ਨਾ, ਚੁੱਪ ਕਰ ਜਾ ਬਾਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਤਾਂ ਤਸਵੀਰਾਂ ਤੁਹਾਨੂੰ ਤਿੰਨ ਦਿਖਾਈਆਂ ਨੇ। ਇਹ ਦਿਖਾਈ ਆ ਕਿ ਜਿੱਥੇ ਇੱਕ ਕਿਸਾਨ ਭਾਵੁਕ ਹੁੰਦਾ, ਉਸ ਦੀ ਧੀ ਉਸ ਨੂੰ ਚੁੱਪ ਕਰਾਉਂਦੀ ਆ, ਤੇ ਉਸ ਤੋਂ ਪਹਿਲਾਂ ਦਿਖਾਈ ਇੱਕ ਕਿਸਾਨ ਆਪਣੇ ਦੂਜੇ ਪੁੱਤ, ਜਿਸ ਨੂੰ ਕਿਹਾ ਜਾਂਦਾ ਕਿ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਤੇ ਜਿਹੜਾ ਜੋ ਟਰੈਕਟਰ ਆ ਉਸ ਨੂੰ ਪੁੱਤਾਂ ਵਾਂਗ ਰੱਖਦਾ, ਉਸ ਪੁੱਤ ਦੇ ਕੋਲ ਖੜ ਕੇ ਰੋਣ ਲੱਗ ਜਾਂਦਾ। ਤੇ ਉਸ ਤੋਂ ਪਹਿਲਾਂ ਇੱਕ ਤਲਖੀ ਦੀ ਤਸਵੀਰ ਵੀ ਦਿਖਾਈ ਸੀ, ਜਿੱਥੇ ਪ੍ਰਸ਼ਾਸਨ ਦੇ ਨਾਲ ਤਲਖੀ ਵੱਧਦੀ ਆ, ਤਲਖੀ ਇੰਨੀ ਜ਼ਿਆਦਾ ਵੱਧਦੀ ਆ, ਕਿਸਾਨ ਸਿੱਧੇ ਹੋ ਜਾਂਦੇ ਨੇ ਕਿ ਜੇ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਤੁਸੀਂ ਮਿੰਟਾਂ 'ਚ ਆ ਜਾਂਦੇ ਹੋ, ਸਾਡੀ 3 ਘੰਟਿਆਂ ਦੇ ਵਿੱਚ ਤਕਰੀਬਨ 200-250 ਏਕੜ ਕਣਕ ਤਬਾਹ ਹੋ ਗਈ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ, ਕੋਈ ਫਾਇਰ ਬ੍ਰਿਗੇਡ ਨਹੀਂ ਆਈ। ਇੱਥੋਂ ਤੱਕ ਕਿ ਕੋਈ ਸੂਤਰਾਂ ਤੋਂ ਖਬਰਾਂ ਇਹ ਵੀ ਆਈਆਂ ਕਿ ਕਈ ਇਲਾਕਿਆਂ ਦੇ ਵਿੱਚ ਗਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਖਰਾਬ ਹੋ ਗਈਆਂ। ਤਾਂ ਫਿਰ ਕਿਸਾਨਾਂ ਨੇ ਆਪੋ ਆਪਣੇ ਜਿਹੜੇ ਮਾੜੇ ਮੋਟੇ ਸਾਧਨਾਂ ਦੇ ਨਾਲ, ਸਪਰੇਅ ਪੰਪਾਂ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਪਿਛਲੇ 4-5 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ ਹਜ਼ਾਰਾਂ ਏਕੜ ਦੀ ਵਾਢੀ ਹੋਈ, ਤਾਂ ਜਿਹੜਾ ਤਕਰੀਬਨ 1000 ਦੇ ਕਰੀਬ ਜਿਹੜੀ ਏਕੜ ਕਣਕ ਆ, ਉਹ ਅੱਗ ਦੇ ਭੇਂਟ ਚੜ ਗਈ। ਕਿਸਾਨਾਂ ਦੇ ਚਿਹਰੇ ਨਮੋਸ਼ ਹੋ ਗਏ, ਭਾਵੁਕ ਹੋ ਗਏ। ਤਾਂ ਇਸ ਦੇ ਪਿੱਛੇ ਸਵਾਲ ਖੜੇ ਹੋ ਗਏ ਕਿ ਆਖਰ ਜ਼ਿੰਮੇਵਾਰ ਕੌਣ ਆ, ਕਿ ਇੰਨੇ ਜਿਸ ਤਰੀਕੇ ਕਿਸਾਨ ਕਹਿ ਰਹੇ ਨੇ ਕਿ 3-3 ਘੰਟੇ ਜਿਹੜਾ ਫਾਇਰ ਬ੍ਰਿਗੇਡ ਨਹੀਂ ਆ ਰਹੀ, ਕਿ ਇਸ ਦੇ ਪਿੱਛੇ ਪ੍ਰਸ਼ਾਸਨ ਜ਼ਿੰਮੇਵਾਰ ਆ ਜਾਂ ਫਿਰ ਕਿਸਾਨ ਜ਼ਿੰਮੇਵਾਰ ਨੇ? ਕਿਸਾਨਾਂ ਨੂੰ ਖੁਦ ਧਿਆਨ ਰੱਖਣਾ ਚਾਹੀਦਾ ਕਿ ਜੇਕਰ ਕਿਤੇ ਸਾਡੀ ਪੱਕੀ ਕਣਕ ਦੇ ਨਜ਼ਦੀਕ ਕੋਈ ਤਾਰ ਲੰਘਦੀ ਆ, ਜੋ ਬਿਜਲੀ ਦੀ ਤਾਰ ਲੰਘਦੀ ਆ, ਉਸ ਨੂੰ ਕੋਈ ਦਰਖਤ ਛੂਹ ਰਿਹਾ, ਉਸ ਨੂੰ ਅਸੀਂ ਪਹਿਲਾਂ ਸਾਰਾ ਉਸ ਦੀ ਕਟਾਈ ਕਰ ਦਈਏ, ਉਸ ਨੂੰ ਪਾਸੇ ਕਰ ਦਈਏ, ਜਾਂ ਫਿਰ ਕੁਝ ਜਿਹੜੇ ਜੋ ਗਲਤ ਹਰਕਤਾਂ ਕਰਨ ਵਾਲੇ ਲੋਕ ਨੇ ਕਿ ਜਿਸ ਤਰੀਕੇ ਸੜਕ ਕਿਨਾਰੇ ਕੋਈ ਸਿਗਰਟ ਬੀੜੀ ਸਿੱਟ ਜਾਂਦਾ, ਉਸ ਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਜਾਣੀ ਕਿ ਮਾੜੇ ਅਨਸਰਾਂ ਦੁਆਰਾ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਪਰ ਕੁੱਲ ਮਿਲਾ ਕੇ ਅਖੀਰ ਦੇ ਵਿੱਚ ਇਹ ਗੱਲ ਆ ਕਿ ਹਜ਼ਾਰਾਂ ਏਕੜ ਦਾ ਪੰਜਾਬ ਦੇ ਵਿੱਚ ਕਣਕ ਦਾ ਨੁਕਸਾਨ ਹੋ ਗਿਆ। ਜਿਹੜੇ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਆਉਣੀ ਸੀ ਉਹ ਨਮੋਸ਼ ਹੋ ਗਏ, ਤੇ ਜਿਹੜੀ ਰਹਿੰਦੀ ਫਸਲ ਆ ਉਹ ਕਿਸਾਨਾਂ ਦੇ ਚਿਹਰਿਆਂ ਤੇ ਇਸ ਕਦਰ ਜਿਹੜੀ ਮੁਸੀਬਤ ਖੜੀ ਹੋ ਗਿਆ ਕਿ ਕਿਤੇ ਅਜਿਹਾ ਭਾਣਾ ਜਿਹੜਾ ਸਾਡੀ ਕਣਕ ਦੀ ਫਸਲ ਦੇ ਨਾਲ ਵੀ ਵਾਪਰ ਨਾ ਜਾਵੇ।